ਸੁਣਦੇ ਹੋ? ਜੇ ਹੈਗੇ ਬੱਠਲ ਚਕਾ ਦੋ।
ਤੂੰ ਮਾੜੀ ਜੀ ਮੇਰੇ ਕੰਨੀ ਬਾਜ ਮਾਰਦੀ, ਮੈਂ ਸਣੇ ਬੱਠਲ ਚੱਕ ਲਿਆਉਂਦਾ। ਤੇਰੀ ਚੁੰਨੀ ਤੇ ਸਾਡੀ ਪੱਗ ਆਪੇ ਹੀ ਮੇਲ ਕਰਾਦਾ।
ਹੁਣ ਘੰਟਾ ਹੋ ਗਿਆ ਇਹਨੂੰ ਟਿਚਣੇ ਵਿਚਣੇ ਕਰਦੀ ਨੂੰ।
ਹੋ ਗੁੱਤ ਵਿੱਚ ਰੱਖੇ ਮੋਚਨ ਹੈ।
ਹਾਂ, ਭਰਜਾਈ ਦੇ ਕਹੇ ਤੋਂ ਤਾਂ ਜੇਠ ਭੱਜਿਆ ਫਿਰੂਗਾ।
ਤੇ ਪਸੰਦ ਤਾਂ ਤੇਰੀ ਬਾਲੀ ਓ ਸੋਹਣੀ ਐ। ਲੈ, ਕਿੰਨੀ ਵਾਰ ਕਿਹਾ ਵੀ ਇਹ ਖੋਲਿਆਂ ਥੱਲੇ ਨਾ ਪੱਕਾ ਕਰਾ ਦੋ, ਸੁਣਦਾ ਕੌਣ ਹੈ ਮੇਰੀ? ਬਸ ਆਪਦੇ ਆਪਦੀ ਚ ਕੰਮ ਚ ਮਸਤ ਰਹਿੰਦੇ ਨੇ। ਵਿਹਲੀ ਹਾਂ ਮੈਂ ਤਾਂ ਜਣਦੀ ਸਾਰਾ ਦਿਨ। ਤੂੰ ਕਾਹਤੋਂ ਪੁੱਛਾਂ ਮਾਰੀ ਜਾਨੀ ਐ, ਦੱਸ? ਹੋਰ ਤਾਂ ਕੋਈ ਕੰਮ ਨਹੀਂ, ਮੈਂ ਤਾਂ ਬਸ ਆਹੀ ਰਹਿ ਗਈ ਗੋਹੇ ਕੂੜੇ ਜੋਗਰੀ। ਮੈਂ ਤਾਂ ਪੜੀਆਂ ਵੀ ਖੂਹ ਖਾਤੇ ਪਾਤੀਆਂ ਸਾਰੀਆਂ। ਸੁਣਦਾ ਨਹੀਂ? ਲੈ, ਸੁਣਦੇ ਹੋ? ਲੈ, ਕੋਈ ਜਵਾਬ ਹੀ ਨਹੀਂ ਹੈਗਾ। ਸੁਣਦੇ ਹੋ? ਜੇ ਹੈਗੇ ਬੱਠਲ ਚਕਾ ਦੋ। ਚੱਲ ਮਨਾ ਆਪ ਹੀ ਚੱਕ, ਇੱਥੇ ਤੇਰੇ ਕੌਣ ਸੁਣਦਾ ਹੈ? ਹਾਂ, ਇੰਨੀ ਫਿਕਰ ਹੋਵੇ ਫਿਰ ਗੱਲਾਂ ਕਾਹਦੀਆਂ? ਆਹੋ, ਬੇਲੀ ਜੋ ਹੈਗੀ ਆ, ਬਸ ਆਹੀ ਗੋਹਾ ਕੂੜਾ ਕਰਨ ਨੂੰ। ਓਹੋ, ਲੈ ਇੰਨੇ ਕੁ ਨਾਲ ਹੀ ਥੱਕ ਜਾਂਦੀ ਹਾਂ ਮੈਂ ਤਾਂ। ਕਿੱਥੇ ਹੁੰਦਾ ਮੇਰੇ ਤੋਂ ਕੰਮ? ਨਾਲੇ ਕਿੰਨੀ ਵਾਰ ਕਿਹਾ ਲੈਂਡੇ ਨੂੰ ਵੇਚ ਦੋ, ਕਿਹੜਾ ਕੋਈ ਸੁਣਦਾ ਹੈ ਮੇਰੀ? ਆਪੇ ਪੱਖਾ ਛੱਡ ਕੇ। ਆ ਬੀਬੀ ਨੂੰ ਵੀ ਹਾਂ ਐ ਨਹੀਂ ਹੈ ਵੀ ਮਾੜਾ ਮੋਟਾ ਨਾਲ ਚਕਾ ਦਾਂ, ਕਾਹਨੂੰ ਸੁਣਦੀ ਆ ਕੋਈ ਮੇਰੀ?
ਕਿਵੇਂ ਭਰਜਾਈ ਕੱਲੀ ਹੋਈ ਬੋਲਦੀ ਜੇ ਆਉਣੀ ਐ?
ਓਹੋ, ਸਿਆਪਾ ਖਾਨਾ।
ਹੋਰ ਭਰਜਾਈ, ਕਿਵੇਂ ਕੱਲੀ ਹੋਈ ਤਪੀ ਜੇ ਫਿਰਦੀ ਐ?
ਠੀਕ ਆ ਬਸ, ਤੂੰ ਸੁਣਾ, ਤਪੀ ਕਾਹਦੀ ਆ? ਆ ਤੇਰੇ ਬਾਈ ਨੂੰ ਬਾਜ ਮਾਰੀ।
ਹਾਂ।
ਮਹਾ ਮੈਨੂੰ ਬੱਠਲ ਚਕਾ ਦੇ, ਤਿੰਨ ਵਾਜਾਂ ਮਾਰ ਲੀਆਂ ਤਾਂ ਨਹੀਂ ਉੱਠਿਆ ਹੈਗਾ। ਉਹ ਬੀਬੀ ਆ, ਬੀਬੀ ਨਹੀਂ ਸੁਣਦੀ ਮੇਰੀ ਗੱਲ। ਆ ਲੈਂਡਾ ਬੰਨ ਰੱਖਿਆ ਇੰਨਾ, ਕਿੰਨੀ ਵਾਰ ਕਿਹਾ ਵੇਚ ਦੋ ਪਰਾਂ, ਮੁੱਲ ਦੁੱਧ ਲੈ ਲਿਆ ਕਰਾਂਗੇ।
ਓਹੋ, ਤੂੰ ਤਾਂ ਐਵੇਂ ਗੁੱਸਾ ਕਰਦੀ ਐ। ਉਹ ਅੰਦਰ ਹੀ ਆਵਾਜ਼ ਮਾਰੀ, ਤੂੰ ਮਾੜੀ ਜੀ ਮੇਰੇ ਕੰਨੀ ਆਵਾਜ਼ ਮਾਰਦੀ, ਮੈਂ ਸਣੇ ਬੱਠਲ ਚੱਕ ਲਿਆਉਂਦਾ ਹੈ।
ਤੂੰ ਨਾ ਜੇਠਾ ਹਟੀ ਮਸ਼ਕਰੇ ਕਰਨ ਹਨਾ।
ਓਹੋ।
ਹੈ, ਪਹਿਲਾਂ ਤਾਂ ਅੱਛਾ ਮੈਂ ਬੱਠਲ ਭਰਦੀ, ਫਿਰ ਤੈਨੂੰ ਬੁਲਾਉਣ ਆਉਂਦੀ, ਪਹਿਲਾਂ ਮੈਨੂੰ ਤਾਸਲਾ ਚਕਾ ਕੇ ਆ ਹਨਾ, ਮੇਰਾ ਦਿਮਾਗ ਹਿੱਲਿਆ। ਐਦੂ ਤਾਂ ਵਧੀਆ ਮੈਂ ਆਪ ਹੀ ਚੱਕ ਲਿਆ।
ਓਏ ਤੂੰ ਮਾੜੀ ਜੀ ਕੰਧ ਉੱਤੋਂ ਦੀ ਮਾਰਦੀ ਆਵਾਜ਼, ਮੈਂ ਤਾਂ ਗੋਲੀ ਵਾਂਗੂ ਆਉਣਾ ਸੀ।
ਚੰਗਾ, ਮੈਨੂੰ ਕੰਮ ਹੋਰ ਬਥੇਰੇ ਨੇ, ਤੂੰ ਆਪਦਾ ਕੰਮ ਕਰ ਲੈ, ਠੀਕ ਹੈ?
ਓਹੋ, ਗੱਲ ਤਾਂ ਸੁਣ ਲੈ।
ਹਾਂ, ਦੱਸ।
ਮੈਂ ਤਾਂ ਐਂ ਜੇ ਕਹਿੰਦਾ ਸੀਗਾ, ਦੇਖ ਹਨਾ, ਬੜੀ ਮੈਚਿੰਗ ਕਰੀ ਫਿਰਦੀ ਆ ਮੇਰੀ ਪੱਗ ਨਾਲ।
ਹਾਂ। ਲੈ ਮਰ ਜਾਣਾ, ਮੈਨੂੰ ਇਹ ਦੱਸ, ਮੈਂ ਤੇਰੀ ਪਹਿਲਾਂ ਪੱਗ ਦੇਖ ਕੇ ਜਾਨੀ ਆ, ਫੇਰ ਸੂਟ ਪਾਉਣੀ ਕਿਤੇ, ਫੇਰ ਚੁੰਨੀਆਂ ਲੈਣੀ ਆ? ਮਾਰੀ ਜਾਣਾ ਹੁਣ ਆਪਦੀ ਤੂੰ ਤਾਂ।
ਓਹੋ, ਤੂੰ ਤਾਂ ਭਰਜਾਈ ਜਮੀ ਗੁੱਸਾ ਕਰ ਜਾਂਦੀ। ਤੂੰ ਮੇਰੀ ਗੱਲ ਸਮਝ।
ਹਾਂ।
ਮੈਂ ਤੈਨੂੰ ਜਿਹੜੀ ਕਹਿੰਦਾ, ਓਹੋ ਭਰਜਾਈ, ਮੈਂ ਤਾਂ ਤੈਨੂੰ ਐਂ ਕਹਿੰਦਾ, ਦੇਖ ਲੈ ਰੱਬ ਦੇ ਰੰਗ ਹਨਾ, ਤੇਰੀ ਚੁੰਨੀ ਤੇ ਸਾਡੀ ਪੱਗ ਆਪੇ ਹੀ ਮੇਲ ਕਰਾਤਾ।
ਹਾਂ।
ਮੈਨੂੰ ਐਂ ਦੱਸ ਮਰ ਜਾਣਿਆ, ਤੂੰ ਇੰਨੇ ਮਿੱਠੇ ਪੋਚੇ ਕਿਉਂ ਮਾਰਦਾ ਹੁੰਨਾ ਹੈ?
ਹਾਂ। ਓਏ ਹੋਏ,
ਜਦੋਂ ਮੈਂ ਤੈਨੂੰ ਕੇਰਾਂ ਕਹਿਤਾ ਵੀ ਕੋਈ ਨਾ ਤੈਨੂੰ ਮੈਂ ਰਿਸ਼ਤਾ ਕਰਾ ਦੂੰਗੀ, ਕਰਾ ਦੂੰਗੀ, ਬਸ ਤੂੰ ਬਣ ਠਣ ਕੇ ਰਿਹਾ ਕਰ। ਆ ਪੱਗ ਤੇ ਚੁੰਨੀ ਦਾ ਕੀ ਹੈ, ਇਹ ਤਾਂ ਆਮ ਜਿਹੀ ਗੱਲਾਂ ਨੇ।
ਉਹ ਗੱਲ ਉਹ ਨਹੀਂ ਹੈਗੀ ਭਰਜਾਈ ਜਿਹੜੀ ਮੈਂ ਕਹਿਣੀ ਚਾਹੁੰਦਾ। ਚੱਲ
ਚੱਲ ਤੂੰ ਕਰ ਕੰਮ ਫੇਰ ਮੈਂ, ਠੀਕ ਹੈ।
ਜਿਹੜੀ ਗੱਲ ਤੇ ਮੈਂ ਕਹਿੰਦਾ ਨਾ ਉਹਦੇ ਤੇ ਕਾਹਨੂੰ ਆਉਂਦੀ ਹੈ? ਚੱਲ ਮੈਂ ਵੀ ਆਈ ਮੈਂ ਚੰਗਾ ਕਰੂੰ ਫਿਰ।
ਲੈ ਲੱਸੀ ਤਿਆਰ ਕਰ ਲਈ, ਹੁਣ ਘੰਟਾ ਹੋ ਗਿਆ ਇਹਨੂੰ ਟਿਚਣੇ ਵਿਚਣੇ ਕਰਦੀ ਨੂੰ, ਨਿਕਲਣ ਚ ਹੀ ਨਹੀਂ ਆਉਂਦੀ ਵੀ ਪਾ ਕੇ ਤਾਂ ਆਪਾਂ ਖੇਤ ਲੱਸੀ ਆਉਣੀ ਐ। ਤੂੰ ਦੱਸ ਕਿੱਥੇ ਜਾਣਾ? ਕੁੜੇ ਨਿਕਲਿਆ ਬਹੂ, ਲੱਸੀ ਤਿਆਰ ਕਰ ਰੱਖੀ ਐ। ਨਹੀਂ ਆਪਾਂ ਖੇਤ ਹੋਰ ਵੀ ਕੋਈ ਸਬਜ਼ੀ ਸੁਬਜੀ ਦੇਖ ਆਵਾਂਗੇ ਜੇ ਲੱਗੀ ਹੋਈ ਤਾਂ। ਪੁੱਤਿਆਂ ਦੀ ਦੱਸ ਕਿੰਨੀ ਕਾਹਦੇ ਵਾਸਤੇ ਲਾਉਣੀ ਐ, ਜਾਣਾ ਖੇਤ ਹੈਗਾ। ਆ ਜਾ ਆ ਜਾ
ਆਉਣੀ ਆ ਮਾਂ, ਆਉਣੀ ਆ।
ਆ ਜਾ ਹੁਣ।
ਹਾਂ ਬੀਬੀ ਦੱਸ, ਟੀਚਰ ਨੇ ਪਿੱਛੇ ਮੈਂ ਕਿੱਥੇ ਲਾਉਣੀ ਹੈਗੀ? ਗੋਹੇ ਵਾਲੇ ਹੱਥ ਧੋ ਕੇ ਆਈ ਆ।
ਨਹੀਂ ਮੈਂ ਮਰ ਜਾਨ ਪੁੱਤਿਆਂ ਦੀ, ਤੂੰ ਤਾਂ ਲਾਲ ਪਟੋਲਾ ਬਣੀ ਪਈ ਆਂਗੀ। ਹੈਂ ਦੱਸ।
ਹੋਰ ਕੀ ਕਰਾਂ ਹੁਣ?
ਨਹੀਂ ਇੰਨੀ ਗੂੜ੍ਹੀ ਚੁੰਨੀ ਲੈਣ ਦਾ ਕੀ ਫਾਇਦਾ ਸੀ, ਜਾਣਾ ਤਾਂ ਆਪਾਂ ਖੇਤ ਆ ਪੁੱਤ।
ਬੀਬੀ ਮੈਂ ਨਾ ਤੁਹਾਡੇ ਵਾਂਗੂ ਨਹੀਂ ਹੈਗੀ ਆਲਸੀ, ਤੜਕੇ ਉੱਠ ਕੇ ਨਹਾ ਲਈ ਮੈਂ, ਠੀਕ ਹੈ, ਨਹਾ ਨੂੰ ਕੇ ਸਾਰੇ ਡੰਗਰ ਪਸ਼ੂ ਦਾ ਕਰਕੇ ਆ ਗਈ। ਆ ਹੱਥੀ ਧੋਣ ਗਈ ਸੀ, ਲਾਲ ਚੁੰਨੀ ਹੋਰ ਮੇਰੇ ਕੋਲ ਹੈ ਨਹੀਂ ਸੀ ਪੀਲੀ ਇਹਦੇ ਨਾਲ ਦੀ।
ਅੱਛਾ ਨਾ ਚੱਲ ਕੋਈ ਨੀ ਕੋਈ ਨੀ, ਚੱਲ ਆ ਜਾ।
ਹਾਂ ਆ ਤੇਰੇ ਪੁੱਤ ਨੂੰ ਆਵਾਜ਼ ਮਾਰੀ ਬੀਬੀ, ਹਨਾ, ਉਹ ਘਰਾੜੇ ਮਾਰ ਰਿਹਾ, ਸੁੱਤਾ ਪਿਆ ਹਣ ਮੈਨੂੰ ਲੱਗਦਾ।
ਨੀ ਮੂਰਖੇ, ਉਹ ਤਾਂ ਕਿਹੜੇ ਵੇਲਾਂ ਦਾ ਖੇਤ ਗਿਆਗਾ, ਤੂੰ ਕਹਿੰਦੀ ਘਰਾੜੇ ਮਾਰੀ ਜਾਂਦਾ।
ਅੱਛਾ ਫਿਰ ਵੀ, ਅੱਛਾ ਅੱਛਾ ਵੀ ਫਿਰ ਮੈਂ ਨਹਾਉਂਦੀ ਹੋਊਂਗੀ ਉਦੋਂ।
ਕਿੱਥੇ ਦੇਖਿਆ ਤੂੰ ਉਹਦੇ ਘਰਾੜੇ ਵੱਜਦੇ?
ਮੈਂ ਤਾਂ ਬਾਜਾਂ ਮਾਰ ਲਿਆ ਇੰਨੀਆਂ, ਤੁਸੀਂ ਵੀ ਨਹੀਂ ਸੁਣੀ ਮੇਰੀ ਕੋਈ ਗੱਲ।
ਹਾਂ ਬਸ ਕਰ, ਤੇਰੇ ਮਗਰ ਲੱਗ ਜਾਣਾ ਕੋਈ। ਚੱਲ ਬਾਬੇ ਦਾ ਨਾਂ ਲੈ, ਚੱਲ ਫੜ ਲੱਸੀ ਚੱਲ ਗਏ।
ਚਲੋ ਬਾਬੇ ਦਾ ਨਾਂ ਹੀ ਨਾ ਹੈ ਬੀਬੀ।
ਹੋ ਗੁੱਤ ਵਿੱਚ ਰੱਖੇ ਮੋਚਨਾ, ਕੁੜੀ ਜੱਟ ਨੂੰ ਪੱਟਣ ਦੀ ਮਾਰੀ।
ਹੋਰ ਕੀ ਹਾਲ ਆ ਬਾਈ?
ਉਹ ਕਿਵੇਂ ਆ ਗੇਜੂ?
ਵਧੀਆ ਵਧੀਆ, ਤੂੰ ਦੱਸ।
ਐਨ ਵਧੀਆ, ਹੋਰ ਸੁਣਾ ਕੀ ਹਾਲ ਹੈ?
ਵਧੀਆ, ਬੜੇ ਗੀਤ ਗਾਈ ਜਾਂਦਾ ਯਾਰ।
ਉਹ ਯਾਰ ਮੈਂ ਆਖਿਆ ਪੱਟ ਦੀਏ ਚਾਰ ਕਬਾਲ।
ਅੱਛਾ, ਮੁੰਡਾ ਬਣਿਆ ਫਿਰਦਾ ਫਿਰ ਹੈ।
ਹਾਂ ਹਾਂ, ਉਹ ਮਹਾ ਬਣ ਜੀ ਆਪਾਂ ਵੀ ਮੁੰਡੇ ਖੁੰਡੇ।
ਹੋਰ ਹੁਣ ਉਹ ਮੈਂ ਤਾਂ ਪੱਠੇ ਵੱਢ ਕੇ ਆਉਣੇ ਆ।
ਹਾਂ, ਕਿਵੇਂ ਦਾਤੀ ਜੀ ਚੱਕੀ ਫਿਰਦਾ? ਚੱਲ ਫਿਰ ਐਂ ਕਰੀ ਯਾਰ, ਦੋ ਕੁ ਭਰੀਆਂ ਮੇਰੀਆਂ ਵੀ ਵੱਢ ਦੀ ਚੰਗਾ।
ਤੂੰ ਲੈ ਕੇ ਨਹੀਂ ਗਿਆ ਅੱਜ?
ਉਹ ਯਾਰ ਮੇਰਾ ਟਾਈਮ ਜਾ ਨਹੀਂ ਲੱਗਿਆ ਹੈਗਾ ਹੰਗਾ।
ਚੱਲ ਮੈਂ ਕੋਈ ਨਹੀਂ ਵੱਢ ਦਿੰਦਾ, ਫਿਰ ਜਾਨਾ ਫਿਰ ਮੈਂ।
ਹਾਂ ਹਾਂ, ਚੱਲ ਵੱਢ ਦੇ ਵੱਢ ਦੇ।
ਠੀਕ ਆ, ਚੰਗਾ।
ਹੂੰ ਹੂੰ। ਹੋ ਗੁੱਤ ਵਿੱਚ ਰੱਖੇ ਮੋਚਨਾ ਆ ਆ ਆ।
ਹੈ ਬੀਬੀ, ਆ ਦੇਖ ਝੋਨਾ ਹਨਾ।
ਹਾਂ ਨੀ ਝੋਨਾ ਤਾਂ ਆਪਣਾ ਬਾਹਲਾ ਹੀ ਸੋਹਣਾ ਖੜਾ, ਦੇਖ ਬਸ ਰੱਬ ਮਿਹਰ ਕਰ ਦੇ।
ਹਾਂ ਬਸ ਮੀਂਹ ਨਾ ਪਾਵੇ ਰੱਬ ਹਨਾ, ਆਹੀ ਡਰ ਲੱਗਦਾ ਹੈ।
ਹੋਰ ਪੁੱਤ ਜੇ ਰੱਬ ਨੇ ਮੀਂਹ ਪਾਤਾ ਸਾਰੀ ਫਸਲ ਮਰ ਜੂ।
ਹੋਰ
ਪਹਿਲਾਂ ਬਥੇਰਾ ਘਰ ਰੁੜ ਗਏ, ਫਸਲਾਂ ਰੁੜ ਗਈਆਂ, ਲੋਕ ਰੁੜ ਗਏ, ਪਹਿਲੇ ਬਥੇਰਾ ਨੁਕਸਾਨ ਹੋ ਰਿਹਾਗਾ।
ਬਸ ਬੀਬੀ ਉਹ ਗੱਲ ਤਾਂ ਯਾਦ ਕਰਕੇ ਨਾ ਮਨ ਨੂੰ ਨਾ ਕੁਛ ਹੁੰਦਾ, ਉਹ ਨਾ ਯਾਦ ਕਰ ਵੇਲਾ।
ਚਾਹ ਚ ਤੰਮਣੀ ਜੀ ਲੱਗਦੀ ਹੈ ਕੁਛ ਹਨਾ, ਅੱਖਾਂ ਹੁੰਦੀਆਂ ਨਾ।
ਹਾਂ ਹੋਰ ਹਾਂ ਦੇਖੀ।
ਆ ਹੁਣ ਸੋਹਣੀ ਸਬਜ਼ੀ ਖੜੀ ਹੈਗੀ ਹਨਾ, ਤਾਜੀ ਬੰਦਾ ਤੋੜ ਕੇ ਖਾ ਲੈਂਦਾਗਾ।
ਹਾਂ ਬਿਲਕੁਲ। ਹੋਰ ਹੋਰ ਦੇਖੀ ਬੀਬੀ, ਆ ਬੇਲ ਜੀ ਕਿਵੇਂ ਸੁੱਕੀ ਪਈ ਹੈ, ਬਾਕੀ ਤਾਂ ਹਰੀਆਂ ਪਈਆਂ ਨੇ ਸਾਰੀਆਂ।
ਪੁੱਤ, ਇਹਨੂੰ ਪਾਣੀ ਲੱਗਣ ਵਾਲਾ ਹੈਗਾ, ਤਾਂ ਸੁੱਕੀ ਪਈ ਐ। ਕਈ ਦਿਨ ਹੋ ਗਏ ਨਾ, ਉੱਤੇ ਮੀਂਹ ਪਿਆ ਸੀਗਾ।
ਹਾਂ।
ਤੇ ਕਹਿ ਕੇ ਮੁੰਡੇ ਨੂੰ ਕੋਈ ਨਹੀਂ ਪਾਣੀ ਲਵਾ ਦਾਂਗੇ। ਬੱਲਾ ਤਾਂ ਆਪਾਂ ਸੁੱਕਣ ਨਹੀਂ ਦਿੰਦੇ, ਤਾਜੀ ਸਬਜ਼ੀ ਤੋੜੀ ਵਧੀਆ ਹੁੰਦੀ ਆ।
ਹੋਰ ਬੀਬੀ, ਤਾਜ਼ੀ ਤਾਜ਼ੀ ਸਬਜ਼ੀ ਵਧੀਆ ਹੁੰਦੀ ਹੈ, ਨਾਲੇ ਕੀ ਆ ਤੱਪਨ ਨੂੰ ਵੀ ਸਵਾਦ ਲੱਗਦਾ ਹੈ ਨਾ।
ਹਾਂ, ਨਾਲੇ ਪੁੱਤ ਆਪਣੇ ਘਰ ਦੀ ਸਬਜ਼ੀ ਆ, ਆਪਾਂ ਕਿਹੜਾ ਟੀਕੇ ਲਾਉਣੇ ਆਗੇ, ਨਹੀਂ ਤਾਂ ਟੀਕੇ ਵਾਲੀਆਂ ਹੀ ਮਿਲਦੀਆਂ ਨੇ ਸਬਜ਼ੀਆਂ।
ਹਾਂ ਹਾਂ, ਚੱਲ ਪਹਿਲਾਂ ਆਪਾਂ ਮੱਥਾ ਟੇਕਦੇ ਹਾਂ।
ਚੱਲ ਪੁੱਤ ਆ ਜਾ।
ਚਾਚੀ ਕਿੱਧਰ ਆਉਂਦੀ ਆ? ਗੇਜੂ ਪੱਠੇ ਵੱਢੀ ਜਾਂਦਾ। ਐਂ ਕਰਦੇ ਆ, ਮੈਂ ਵੀ ਨਾਲ ਹੀ, ਮੈਂ ਵਢਾਉਣਾ ਪੱਠੇ। ਆ ਗਈਆਂ, ਆ ਗਈਆਂ।
ਹੁਣ ਤਾਂ ਬੀਬੀ ਆਪਣੇ ਨਾ ਖੇਤ ਦੇ ਲੈ ਹਰਿਆਲੀ ਜੀ ਸੋਹਣੀ ਲੱਗਦੀ ਹੈ ਨਾ।
ਹੋਰ ਆ ਦੇਖ ਕੇਲੇ ਫਲੀਆਂ ਲੱਗ ਗਈਆਂ ਵਧੀਆ।
ਹਾਂ ਹਾਂ, ਕੱਚੇ ਰਹਿ ਲੈ ਨਾ।
ਹਾਂ, ਕੱਚੇ ਪੱਕ ਜਾਣਗੇ ਆ।
ਹੈ ਬੀਬੀ, ਹੁਣ ਮੈਨੂੰ ਪਤਾ ਤਾਂ ਹੈ ਨਹੀਂ ਦਵਾਈ ਪਾ ਕੇ ਪੱਕਦੇ ਹੁੰਦੇ ਨੇ ਭਲਾ।
ਹਾਂ,
ਹੂੰ।
ਨਾ ਕੋਈ ਦਵਾਈ ਨਹੀਂ, ਫਿਰ ਦਵਾਈ ਤਾਂ ਉਹ ਪਾਉਂਦੇ ਨੇ ਪੁੱਤ, ਆਪਾਂ ਨੀ ਦਵਾਈ ਪਾਉਂਦੇ, ਆਪਣੇ ਤਾਂ ਹੀ ਪੱਕ ਜਾਣਗੇ, ਤੂੜੀ 'ਚ ਰੱਖ ਦਾਂਗੇ।
ਅੱਛਾ, ਠੀਕ ਹੈ।
ਕੁੜੇ,
ਹਾਂ,
ਹਾਂ ਕੀ ਪਿਆ?
ਇਹ ਤਾਂ ਬੀਬੀ ਸ਼ੀਸ਼ਾ ਮੋਚਨਾ ਹੈ। ਇਹ ਉਰੇ ਕੀ ਕਰਦਾ ਆਪਣੇ?
ਨਹੀਂ ਹੈਗਾ ਤਾਂ ਆਪਣੇ ਵਾਲਾ ਮੰਨਾ, ਉਹੀ ਕਰਦਾ ਹੁੰਦਾ ਹੈ ਜੇ ਲੱਛਣ, ਹੋਰ ਕਿੰਨੇ ਕਰਨੇ ਆ? ਚੱਲ ਲੱਸੀ ਪਾ ਕੇ ਆਈਏ।
ਹਾਂ ਸੱਚ, ਉਹਨੂੰ ਨਾ ਬਸਾਤੀ ਹੈ।
ਚਾਚੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਲੱਸੀ ਪਾਉਣ ਆ ਗਏ ਚਾਚੀ?
ਹਾਂ ਪੁੱਤ, ਲੱਸੀ ਪਾਉਣ ਆਏ ਸੀਗੇ।
ਭਾਬੀ ਜੀ ਸਤਿ ਸ੍ਰੀ ਅਕਾਲ।
ਚੱਲ ਆਏ।
ਲੈ ਬੀਬੀ, ਛੋਟੇ ਵੱਡੇ ਦੀ ਇਹਨਾਂ ਨੂੰ ਹੈ ਹੀ ਨਹੀਂ, ਤਾਂ ਇਹ ਵੀ ਮੈਨੂੰ ਭਰਜਾਈ ਕਹੀ ਜਾਂਦਾ ਹੈ। ਮੈਂ ਤੇਰੀ ਧੀਆਂ ਵਰਗੀਆਂ।
ਚੱਲ ਕੋਈ ਨਹੀਂ, ਕੋਈ ਨਹੀਂ ਹੈਗਾ, ਇਹ ਵੀ ਆਪਣਾ ਹੀ ਆ।
ਚੌਰ ਲੁੱਚਾ।
ਅੱਜ ਲੇਟ ਹੋ ਗਏ, ਧੁੱਪ ਬਹੁਤ ਚੜ ਗਈ, ਉਧਰ ਭੋਗ ਤੇ ਜਾਣਾ ਪੈ ਗਿਆ ਰਿਸ਼ਤੇਦਾਰੀ ਚ। ਅੱਜ ਪੱਠੇ ਉਧਰੋਂ ਮੰਨੇ ਨੇ ਸੁਨੇਹਾ ਲਾਤਾ, ਕਹਿੰਦਾ ਮੇਰੇ ਵੀ ਵੱਢਣੇ ਆ। ਆ ਜੀ ਉਹ ਤਾਂ ਵੀ ਚੰਗੀ ਗੱਲ ਆ। ਚਲੋ ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ। ਗੀਤ ਗਾ ਕੇ ਟਾਈਮ ਪਾਸ ਹੋ।
ਉਹ ਲਿਆ ਛੋਟੇ ਭਾਈ ਯਾਰ, ਤੂੰ ਮੈਨੂੰ ਫੜਾ।
ਉਹ ਮੈਂ ਵੱਢ ਦੂੰਗਾ ਬਾਈ ਯਾਰ।
ਓਏ ਤੂੰ ਯਾਰ, ਓਏ ਤੂੰ ਮਹਾਂ ਦੇਖਦਾ ਤਾਂ ਚੱਲ ਕੀ ਬਣਦਾ, ਤੂੰ ਬੈਠ, ਤੂੰ ਕੋਈ ਗੱਲਬਾਤ ਸੁਣਾ ਮੈਨੂੰ।
ਉਹ ਯਾਰ ਚੱਲ ਕਾਹਨੂੰ ਖੇਚਲਾ ਕਰਨੀ ਆ ਤੂੰ? ਚੱਲ ਠੀਕ ਆ, ਮੈਂ ਬਹਿ ਜਾ।
ਹਾਂ ਹਾਂ, ਉਹ ਮੈਨੂੰ ਐਂ ਦੱਸ ਸੱਚ।
ਹਾਂਜੀ।
ਹਾਂ ਹਾਂ, ਉਹ ਫਿਰ ਤੁਸੀਂ ਮਨਾ ਲਿਆ ਸੀ ਕਰਵਾ ਚੌਥ ਜਾਂ ਕੀ ਹੁੰਦਾ ਓਏ?
ਹਾਂ ਹਾਂ, ਮਨਾ ਲਿਆ ਸੀ।
ਅੱਛਾ ਅੱਛਾ, ਠੀਕ ਹੈ। ਤਾਈਓ ਭਰਜਾਈ ਮਹਿੰਦੀ ਜੀ ਲਾਈ ਫਿਰਦੀ ਸੀ ਹੈਂ।
ਹਾਂ ਹਾਂ, ਚੱਲ ਪੰਡਾ ਥੱਬੀਆਂ ਮੈਂ ਪਾ ਦੂੰਗਾ।
ਠੀਕ ਹੈ, ਠੀਕ ਹੈ। ਹਾਂ ਹਾਂ
ਮੈਂ ਚੱਕ ਕੇ ਇੱਧਰ ਪਾ ਦਿੰਦਾ।
ਹਾਂ ਗੇਜੂ ਓਏ, ਫਿਰ ਤੈਨੂੰ ਵੀ ਭਰਜਾਈ ਨੇ ਛਾਨਣੀ ਜੀ ਚੋਂ ਦੇਖਿਆ ਸੀਗਾ?
ਹਾਂਜੀ। ਹਾਂ ਹਾਂ, ਦੇਖਿਆ ਸੀ ਬਾਈ।
ਅੱਛਾ ਯਾਰ, ਮੈਨੂੰ ਤਾਂ ਪਤਾ ਹੀ ਨਹੀਂ ਲੱਗਣ ਲੱਗਾ ਕਿਹੜੇ ਵੇਲੇ ਤੁਸੀਂ ਫਿਰ ਕੋਠੇ ਤੇ ਚੜ ਗਏ।
ਹਾਂ, ਬਸ ਉਹ 9:15 ਦਾ ਟਾਈਮ ਸੀ ਉਦੋਂ।
ਅੱਛਾ ਯਾਰ, ਫਿਰ ਤਾਂ ਬੜੀ ਕਰੀ ਯਾਰ।
ਹਾਂ,
ਹੈ
ਹੋਰ ਆਈ ਆ ਬਾਈ।
ਕਿਵੇਂ ਮੰਨੇ ਨੂੰ ਲਾ ਰੱਖਿਆ ਹਰਾ ਵੱਢਣ?
ਉਹ ਲੈ ਚਾਚੀ, ਇਹ ਬੜੀ ਗੱਲ ਆ, ਉਹ ਮੇਰਾ ਛੋਟਾ ਭਾਈ ਆ, ਫਿਰ ਮੈਨੂੰ ਤਾਂ ਧਿਆਨ ਰੱਖਣਾ ਹੀ ਪੈਂਦਾ ਛੋਟੇ ਭਾਈ ਦਾ।
ਉਹ ਤਾਂ ਗੱਲ ਠੀਕ ਆ ਪੁੱਤ, ਮੈਂ ਕਹਿੰਦੀ ਸੀ ਕਾਹਨੂੰ ਤਕਲੀਫ ਦੇਣੀ ਆ ਤੈਨੂੰ ਹਰ ਕੰਮ ਦੇ ਵਿੱਚ, ਗੇਜੂ ਵੱਢ ਲੈਂਦਾ।
ਹਾਂ। ਓਹੋ, ਉਹ ਤਕਲੀਫ ਵਾਲੀ ਕਿਹੜੀ ਗੱਲ ਆ, ਅਸੀਂ ਦੋਹਾਂ ਨੇ ਇਕੱਠਿਆਂ ਨੇ ਲਾਏ ਹੋਏ ਨੇ। ਹੈ, ਮੈਂ ਆਖਿਆ ਚੱਲ ਯਾਰ ਮੈਂ ਵੜਦਾ।
ਬੀਬੀ ਕੋਈ ਨਾ ਵੱਢ ਲੈਂਦੇ ਜੇਠ ਨੂੰ ਪੱਠੇ, ਨਵੀਂ ਦੇ ਕੱਟੇ ਵਰਗਾ ਤਾਂ ਹੋ ਰਿਹਾਗਾ, ਮਾੜਾ ਮੋਟਾ ਸੈੱਟ ਹੋ ਜੂ ਸਰੀਰ।
ਆਹੋ ਹਾਂ, ਭਰਜਾਈ ਦੇ ਕਹੇ ਤੋਂ ਤਾਂ ਜੇਠ ਭੱਜਿਆ ਫਿਰੂਗਾ, ਜਿਵੇਂ ਸਾਲੀ ਦੇ ਕਹੇ ਤੇ ਜੀਜਾ ਭੱਜਿਆ ਫਿਰਦਾ ਹੁੰਦਾ।
ਓਹੋ ਭਰਜਾਈ, ਕਮਾਲ ਕਰਦੀ ਐ ਤੂੰ, ਕਹੇ ਆਪਾਂ ਸਾਰੀ ਹੁਣੀ ਵੱਢ ਕੇ ਡੇ ਗਏ ਹੁੰਦੇ ਆ ਘਰੇ।
ਬਸ ਬਸ, ਜਿੰਨੇ ਕੁ ਦੀ ਲੋੜ ਆ ਉਨੀ ਕੁ ਵੱਢ ਲਓ।
ਹਾਂ ਹਾਂ ਹਾਂ।
ਗੇਜੂ ਤੂੰ ਦੋ ਭਰੀਆਂ ਸੀ, ਤੂੰ ਵੱਢ ਲੈਂਦਾ ਪੁੱਤ।
ਮੈਂ ਆਖਿਆ ਸੀ ਬੇਬੇ ਨੂੰ, ਇਹ ਕਹਿੰਦਾ ਚੱਲ ਮੈਂ ਵਢਾ ਦੇਣਾ, ਤੇਰਾ ਤੂੰ ਔਖਾ ਹੋਈ ਨਾ, ਧੁੱਪ ਚੜ ਗਈ।
ਹਾਂ ਚੱਲ ਕੋਈ ਨੀ,
ਹਾਂ।
ਬੀਬੀ
ਇਹਨੇ ਹੋਰ ਕਰਨਾ ਵੀ ਕੀ ਆ ਵਿਹਲੇ ਨੇ।
ਹੈ ਬੀਬੀ, ਕਮਲੀਆਂ ਗੱਲਾਂ ਕਰਦੀਆਂ।
ਹਾਂ
ਸਵੇਰੇ ਮੈਂ ਹਾਕਾ ਮਾਰੀ ਗਈ, ਤੂੰ ਤਾਂ ਕਹਿੰਦੀ ਖੇਤ ਗਿਆ ਹੈ, ਖੇਤ ਤਾਂ ਮੈਨੂੰ ਲੱਗਦਾ ਹੁਣ ਆਇਆ ਹੈਗਾ ਇਹ। ਹੈ
ਨਾ ਨਾ, ਤੜਕੇ ਦਾ ਆਇਆ ਖੇਤ ਤਾਂ, ਉੱਥੇ ਬਹਿ ਗਿਆ ਹੋਣਾ।
ਲੱਗਦਾ ਤਾਂ ਹੈ ਨਹੀਂ, ਨਹਾਤਾ ਧੋਤਾ ਹੈ ਇਹਦਾ।
ਆ ਮੰਨਾ ਆ ਗਿਆ ਹੁਣ ਇਹਦੇ ਕੋਲੇ, ਗੱਲਾਂ ਮਾਰੀ ਜਾਂਦੇ ਹੋਣੇ।
ਉਹ ਫਿਰ ਚਾਚੀ ਕਿੱਡੀ ਕੁ ਗੱਲ ਐ, 10 ਮਿੰਟ ਬੈਠ ਗਏ, ਊਂ ਸਾਡੇ ਕੋਲੇ ਕਿੰਨਾ ਕੁ ਟਾਈਮ ਹੁੰਦਾ ਹੈ?
ਆਹੋ ਪੁੱਤ, ਉਹ ਪਿਆ ਤਾਂ ਸੀ ਸਮਝ ਨਾ।
ਹਾਂ ਹਾਂ
ਹਾਂ।
ਹਾਂ ਤੇ ਉਹ ਕੰਮ ਕਰਦਾ ਹੋਊਗਾ।
ਹਾਂ
ਹਾਂ ਹਾਂ।
ਹਾਂ ਬਾਕੀ ਤੂੰ ਕਹਦੇ, ਮੈਂ ਤਾਂ ਕਹਿ ਨਹੀਂ ਸਕਦੀ, ਮੇਰਾ ਤਾਂ ਪੁੱਤ ਹੈ।
ਓਹੋ ਮੈਂ ਜੇਠਾ, ਮੈਂ ਤਾਂ ਇਹ ਕਹਿੰਦੀ ਸੀ,
ਹੂੰ
ਹਾਂ।
ਉੱਥੇ ਸ਼ੀਸ਼ਾ ਮੋਚਨਾ ਜਿਹਾ ਪਿਆ ਹੈਗਾ।
ਉਹ ਤਾਂ ਫਿਰ ਰੱਖਣਾ ਹੀ ਪੈਂਦਾ ਸਾਨੂੰ ਮੋਟਰ।
ਮਰ ਜਾਣਿਆ, ਤੈਨੂੰ ਕਿਹਾ ਦਾੜੀ ਚੰਗੀ ਤਰ੍ਹਾਂ ਕਾਲੀ ਕਰ ਲਿਆ ਕਰ ਜੇ ਰਿਸ਼ਤਾ ਲੈਣਾ। ਬੇ ਆ ਇੱਧਰ ਨੂੰ ਕਰੀ ਮੂੰਹ ਤੇਰਾ, ਦੇਖੀ ਕਿਵੇਂ ਚਮਕੀ ਜਾਂਦੇ ਬੀਬੀ ਚਿੱਟੇ।
ਹਾਂ, ਕਿੱਥੋਂ ਚੌਂਕੀ ਜਾਂਦੇ ਆ ਚਿੱਟੇ? ਓਏ ਉਹਨਾਂ ਨਾਲ ਤਾਂ ਮੈਂ ਸਹੇਲੀਆਂ ਸਹੂਲੀਆਂ ਤਿੱਖੀਆਂ ਕਰਦਾ ਹੁੰਨਾ।
ਬੂ ਮੈਂ ਮਰ ਜਾ, ਬੂ ਮੈਂ ਮਰ।
ਮੈਂ ਮਰ ਜਾ ਬੇ, ਬਿਮਾਰੀ ਪੈਣਾ, ਮੇਰੀ ਤਾਂ ਸ਼ਰਮ ਮੰਨ ਲੈ ਮਾੜੀ ਮੋਟੀ।
ਤੀਵੀਂ ਵਾਲੇ ਕੰਮ ਕਰਦੇ ਬੀਬੀ ਇਹ ਸਾਰੇ।
ਉਹ ਚਾਚੀ, ਹੁਣ ਇਹਦੇ ਚ ਸ਼ਰਮ ਵਾਲੀ ਕਿਹੜੀ ਗੱਲ ਐ? ਉਧਰੋਂ ਭਰਜਾਈ ਨੇ ਝੇੜ ਕਰਤੀ, ਇਧਰੋਂ ਮੈਂ ਕਰਤੀ।
ਬਣਾ ਦੇ, ਬਣਾ ਦੇ।
ਓਏ ਉਹ ਤਾਂ ਵੈਸੇ ਹੀ ਪਿਆ, ਉਹ ਆਪਣਾ ਨਹੀਂ ਹੈਗਾ ਬਰਾੜ ਵਾਲਾ ਜਗਸੀਰ, ਉਹ ਆ ਰਿਹਾ ਸੀਗਾ, ਉਹ ਚੱਕੀ ਫਿਰਦਾ ਸੀ।
ਹਾਂ
ਆ ਤੁਹਾਨੂੰ ਮਿਲਿਆ ਵੀ ਹੋਣਾ, ਸਾਡੇ ਕੋਲੋਂ ਹੁਣੀ ਗਿਆ।
ਬੇ ਡੁੱਬ ਜਾਣਿਆ, ਆ ਲਾਲ ਲਾਲ ਪੱਗ ਬੰਨ ਰੱਖੀ ਹੈਗੀ, ਕੋਈ ਪਰਨਾ ਬੰਨ ਲੈਂਦਾ।
ਹਾਂ, ਉਹ ਮੈਂ ਆਖਿਆ ਓਹੋ, ਮੈਂ ਆਖਿਆ ਹੁਣ ਆਪਾਂ ਜੱਚ ਐ ਟਿੱਚਣ ਵਿਚਣ ਹੋ ਕੇ ਹੀ ਰਹਿੰਦੇ ਆਂਗੇ।
ਚੱਲ ਚੰਗਾ ਪੁੱਤ, ਨਹਾ ਧੋ ਕੇ ਰਿਹਾ ਕਰ।
ਹਾਂ ਹਾਂ ਹਾਂ
ਫਿਰ ਐ ਕਰੀ,
ਚੰਗਾ ਵੱਢ ਲੋ ਤਾਂ ਜਾਨੇ ਘਰੇ।
ਐ ਕਰਿਆ ਕਰ, ਆ ਸ਼ੀਸ਼ਾ ਮੋਚਨਾ ਕੰਨ ਰੱਖ ਦੇ, ਨਾਲੀ ਦੀ ਵਗ ਜਾ ਕਰ, ਉੱਥੋਂ ਖਤਾ ਲਿਆ ਕਰ ਸਹੇਲੀਆਂ ਜੀਆਂ।
ਹਾਂ, ਕੋਈ ਗੱਲ ਨਹੀਂ, ਉਹਦੇ ਵਗ ਜਾ ਕਰਾਂਗੇ।
ਹੋਰ ਹੋਰ ਕਿਹੜਾ ਕੋਈ ਕੰਮ ਹੈਗਾ?
ਉਹ ਭਰਜਾਈ ਉਹਦੇ ਵਗ ਜਾ ਕਰਾਂਗੇ, ਤੂੰ ਕਿਹੜਾ ਰੋਜ਼-ਰੋਜ਼ ਕਹਿਣਾ ਹੈ।
ਨਹੀਂ ਬਸ ਹੁਣ ਛੱਡ ਵੀ ਦੇ ਗੱਲ ਨੂੰ, ਜਵਾਕ ਨੂੰ ਚਿੰਬੜੀ ਪਈ ਹੈਗੀ ਉਹੀ।
ਹੋਰ ਚਿਬੜੀ ਪਈਆਂ।
ਇਹ ਤਾਂ ਪਹਿਲੇ ਹੀ ਮੁੰਡਾ ਬਣ ਕੇ ਰਿਹਾ, ਤੁਸੀਂ ਇਹਨੂੰ ਹੋਰ ਕਹੀ ਜਾਂਦੇ।
ਹੋਰ ਉਹੀ ਤਾਂ ਗੱਲ ਆ ਪੁੱਤ। ਚੰਗਾ ਵੱਢ ਲਿਆਇਓ।
ਚੰਗਾ
ਹਾਂ ਹਾਂ
ਹਾਂ
ਬੇਬੇ, ਕੋਈ ਨਹੀਂ।
ਹਾਂ ਹਾਂ, ਕੋਈ ਗੱਲ ਨਹੀਂ ਚਾਚੀ, ਕੋਈ ਗੱਲ ਨਹੀਂ।
ਚੱਲ ਛੇਤੀ ਆ ਜਾਓ ਘਰੇ।
ਚੰਗਾ, ਕੋਈ ਨਹੀਂ ਆਉਣਾ।
ਲੱਸੀ ਪਾਉਣ ਆਈਆਂ ਸੀ।
ਠੀਕ ਆ, ਠੀਕ ਆ, ਕੋਈ ਨਹੀਂ।
ਹਾਂ ਹਾਂ
ਲੈ ਬਣ ਗਏ ਪੱਠੇ ਆਪਣੇ ਹੁਣ।
ਹਾਂ ਹਾਂ, ਕਰ ਯਾਰ ਤੂੰ।
ਹਾਂ, ਕੁਛ ਤਾਂ ਮੈਂ ਸੱਟਿਆ ਸੀ ਰੇੜੀ 'ਚ।
ਹੂੰ ਹੂੰ,
ਚੱਲ ਬਸ ਫਿਰ ਘੱਟ ਪਾ ਲਾਂਗੇ ਯਾਰ, ਧੁੱਪ ਚੜ ਗਈ।
ਆ ਲੈ ਉਹ ਬਸ। ਹਾਂ ਹਾਂ, ਲੈ। ਹਾਂ ਹਾਂ, ਚੱਕ।
ਚੱਲ ਹੋਰ।
ਲੈ, ਮੈਂ ਇਹਨੂੰ ਲੈ ਕੇ ਜਾਣਾ, ਰੇੜੀ ਰੱਖਦਾ ਭਾਈ।
ਹਾਂ ਹਾਂ, ਠੀਕ ਆ, ਠੀਕ ਆ।
ਹਾਂ ਹਾਂ, ਅੱਬੀ ਘੱਟ ਸੀ ਇੱਕ।
ਆ ਵਧੀਆ ਕਰਿਆ ਯਾਰ ਜਿਹੜਾ ਮੈਂ ਕੁੜਤਾ ਪਜਾਮਾ ਜਿਹਾ ਲੈ ਆਇਆ ਹੈਂ। ਪਰ ਇਹਨੂੰ
ਜੇਠ ਜੀ।
ਬੱਲੇ ਬੱਲੇ, ਭਰਜਾਈ ਕਿੱਧਰ ਤੁਰੀ ਆਉਂਦੀ ਐ? ਹਾਂਜੀ ਹਾਂਜੀ, ਆ ਜਾਓ। ਬੱਲੇ ਬੱਲੇ ਬੱਲੇ, ਭਰਜਾਈਏ ਕਿੱਧਰ ਸਿਖਰ ਦੁਪਹਿਰੇ?
ਵੇ ਮੈਂ ਤਾਂ ਇਹ ਪੁੱਛਦੀ ਸੀ, ਉਹ ਚਰਨੋਂ ਨਹੀਂ ਆਈ
ਕਿਹੜੀ ਚਰਨੋਂ?
ਵੀ ਉਹ ਮਿੰਦਰ ਵਾਲੀ।
ਅੱਛਾ ਅੱਛਾ, ਨਾ ਮੇਰੇ ਤਾਂ ਸਫਾਈ ਜੀ ਕਰਕੇ ਉਹ ਬਾਗੀ ਸੀ।
ਕਦੋਂ ਵੇ?
ਉਹਨੂੰ ਹੋ ਗਿਆ ਅੱਧਾ ਕੁ ਘੰਟਾ।
ਲੈ ਮੈਨੂੰ ਲਾਰ ਲਾ ਗਈ ਹੈ।
ਉਹ ਤੂੰ ਬੈਠ ਤਾਂ ਜਾ ਭਰਜਾਈ।
ਉਹ ਤਾਂ ਹੋਰ ਕਿਤੇ ਠਿੱਬ ਗਈ ਹੋਊਗੀ ਮੈਨੂੰ ਲੱਗਦਾ।
ਹਾਂ ਹਾਂ, ਬੈਠ ਬੈਠ। ਉਹ ਮਾਹਾ ਤੈਨੂੰ ਲੱਡੂ ਖਵਾ ਦੀਏ।
ਬੇ ਲੱਡੂ ਤਾਂ ਨਹੀਂ ਖਾਂਦੀ। ਬੇ ਆ ਕਿਵੇਂ ਲਈ ਬੈਠੇ ਸੂਟ ਜੇ ਵੇਚਣ ਲੱਗ ਗਿਆ?
ਉਹ ਲੈ, ਕਾਹਨੂੰ ਵੇਚਣ ਲੱਗ ਗਿਆ?
ਹਾਂ ਵੇ ਆ ਤਾਂ ਬਾਲਾ ਹੀ ਸੋਹਣਾ ਕਾਲਾ ਜਾ ਇਹ ਤਾਂ ਹਨਾ, ਕਿੰਨੇ ਦਾ ਵੇ ਇਹ?
ਓਏ ਹੋਏ ਭਰਜਾਈ, ਤੂੰ ਤਾਂ ਕਰੇ ਕਰਾਏ ਤੇ ਹੀ ਪਾਣੀ ਪਾਤਾ।
ਦੇਖਾ ਮੇਰੇ ਸੋਹਣਾ ਲੱਗਦਾ ਹਨਾ। ਕਿਉਂ?
ਉਹ ਤੂੰ ਥੋੜਾ ਪੁੱਛੇਂਗੀ ਕਿੰਨੇ ਦਾ ਹੈ?
ਮੈਨੂੰ ਐ ਲੱਗਦਾ ਹੈ, ਅੱਛਾ ਮੇਰੀ ਭੈਣ ਵਾਸਤੇ ਲਿਆਈ ਸੀ, ਮੈਂ ਰਿਸ਼ਤਾ ਕਰਾਉਣੀ ਤੈਨੂੰ ਹਨਾ, ਉਹਦੇ ਵਾਸਤੇ ਲਿਆਇਆ ਹੋਏਗਾ ਹਨਾ। ਤੇ ਆ ਵੀ ਸੋਹਣਾ ਰੰਗ ਤਾਂ ਹਨਾ, ਆ ਤਾਂ ਆ ਵੇ ਆ ਇਹਦੇ ਨਾਲ ਲੱਗਦਾ ਮੈਨੂੰ ਹਨਾ।
ਹਾਂ, ਇਹਦੇ ਨਾਲ ਹੈ।
ਹਾਂ ਆ ਵੀ ਹਨਾ।
ਤੂੰ ਐਂ ਦੱਸ ਪਸੰਦ ਕਿਵੇਂ ਆ ਮੇਰੀ ਪਹਿਲਾਂ?
ਤੇ ਪਸੰਦ ਤਾਂ ਤੇਰੀ ਬਾਲੀ ਓ ਸੋਹਣੀ ਐ।
ਪਸੰਦ ਤਾਂ ਮੇਰੀ ਐਂ ਸੋਹਣੀ ਹੁੰਦੀ ਆ, ਬਸ ਕਰਾਂਗੀ ਕੋਈ ਕਹਾਣੀ ਲੋਟ ਨਹੀਂ ਆ ਰਹੀ ਮੇਰੇ।
ਲੈ ਹੁਣ ਤੈਨੂੰ ਕਹਿ ਤਾਂ ਦਿੱਤਾ ਜੇਠਾ ਵੀ ਰਿਸ਼ਤਾ ਕਰਾ ਦੂੰਗੀ, ਸੋ ਕੁਝ ਤਾਂ ਵਧੀਆ ਕੀਤਾ ਪਹਿਲੀ ਖਰੀਦਦਾਰੀ ਕਰ ਲਈ।
ਉਹ ਭਰਜਾਈ, ਜਿਹੜੀ ਗੱਲ ਮੈਂ ਕਹਿੰਦਾ ਨਾ ਉਹ ਗੱਲ ਜੀ ਬਣ ਨਹੀਂ ਰਹੀ। ਅੱਛਾ ਤੇ ਫਿਰ ਸੱਚ ਉਹ ਫਿਰ ਚੰਦ ਜੇ ਚ ਦੇਖਿਆ ਸੀ ਗੇਜੂ ਨੂੰ?
ਲਾਹੌਰ ਹੋਰ ਕੀ ਨਹੀਂ ਹੁਣ।
ਤੂੰ ਚੰਗੀ ਕਰੀ ਭਰਜਾਈਏ, ਮੈਨੂੰ ਪਤਾ ਹੀ ਨਹੀਂ ਲੱਗਣ ਦਿੱਤਾ।
ਲੈ ਤੈਨੂੰ ਕੀ ਪਤਾ ਲਾਉਣਾ ਸੀ ਭਲਾ, ਮੂੰਹ ਤਾਂ ਮੈਂ ਉਹਦਾ ਦੇਖਣਾ ਸੀਗਾ।
ਉਹ ਮੈਂ ਵੀ ਉੱਤੇ ਚੜ ਕੇ ਦੇਖ ਲੈਂਦਾ ਵੀ ਕਿਵੇਂ ਦੇਖਦੇ ਹੁੰਦੇ ਨੇ, ਕੱਲ ਨੂੰ ਕੀ ਪਤਾ ਕੋਈ ਮੈਨੂੰ ਵੀ ਦੇਖਣ ਵਾਲਾ ਆ ਜੇ।
ਕੋਈ ਨਾ, ਸਾਰਾ ਕੁਝ ਪਤਾ ਲੱਗ ਜੂਗਾ ਜਦੋਂ ਤੇਰਾ ਵਰਤ ਰੱਖੂਗੀ ਉਹ, ਸਾਰਾ ਕੁਝ ਅਗਲੀ ਦੱਸ ਦੂਗੀ ਤੈਨੂੰ ਪਹਿਲੀ।
ਇਹ ਤਾਂ ਨਹੀਂ ਪੈਰਾਂ ਤੇ ਪਾਣੀ।
ਕੀ ਕਿਹਾ?
ਮੈਂ ਤਾਂ ਐਂ ਕਹਿਣਾ ਸੂਟ ਜੇ ਤਾਂ ਮੈਂ ਤੇਰੇ ਵਾਸਤੇ ਹੀ ਲਿਆਤੇ ਸੀ, ਦੇਖ ਲੈ ਕਰ ਲੈ ਪਸੰਦ, ਲੈ ਕੇ ਜਾਣਾ ਲੈ ਜਾ।
ਲੈ ਮੈਂ ਤਾਂ ਸੋਚਿਆ ਕਿ ਤੈਂ ਮਾਮੇ ਦੀ ਕੁੜੀ ਵਾਸਤੇ ਲਿਆਂਦੇ ਮੇਰੇ ਦੇ।
ਉਹ ਤੂੰ ਕਿਸੇ ਤੋਂ ਕੀ ਲੈਣਾ, ਤੂੰ ਇਹ ਦੇਖ ਵੀ ਮੈਂ ਤੇਰੇ ਵਾਸਤੇ ਸੂਟ ਲਿਆ, ਤੂੰ ਦੱਸ ਕਿਹੜਾ ਚਾਹੀਦਾ। ਮੈਂ ਤਾਂ ਕਹਿੰਦਾ ਸੌਰੀ ਲੈ ਜਾ। ਹੈ
ਮੈਂ ਮਰ ਜਾਣਿਆ, ਇੰਨਾ ਮੇਰੇ ਕੋਲ ਟਾਈਮ ਨਹੀਂ, ਪਰ ਇੱਕ ਗੱਲ ਕਹਿਨੀ ਆ, ਜੇ ਮੈਂ ਤੈਨੂੰ ਰਿਸ਼ਤਾ ਕਰਾਤਾ ਤੂੰ ਤਾਂ ਮੈਨੂੰ ਸੋਨੇ ਚ ਮੜ ਦੇਗਾ।
ਗੱਲ ਤੇ ਨਹੀਂ ਆਉਂਦੀ।
ਕੀ ਬੁੜਬੁੜ ਕਰਨ ਲੱਗ ਜੰਨਾ ਹੈ?
ਉਹ ਮੈਂ ਕੁਛ ਨਹੀਂ ਬੁੜਬੁੜ ਕਰਦਾ, ਮੈਂ ਤਾਂ ਤੈਨੂੰ ਐਂ ਕਹਿਣਾ ਵੀ ਮੈਂ ਤਾਂ ਤੇਰੇ ਵਾਸਤੇ ਪਹਿਲਾਂ ਹੀ ਲਿਆ ਕੇ ਰੱਖਤੇ।
ਇਹ ਮੇਰੇ ਵਾਸਤੇ ਨੇ।
ਤੇ ਹੋਰ ਮੈਂ ਗਵਾਂਢੀਆਂ ਦੇ ਪਵਾਉਣੇ ਆ।
ਚਲ ਫਿਰ ਐਂ ਕਰ, ਇਹਨਾਂ ਨੂੰ ਵਧੀਆ ਜਿਹੇ ਲਿਫਾਫੇ ਚ ਪੈਕ ਕਰ, ਜਿੱਦਣ ਤੈਨੂੰ ਮੈਂ ਕਰਾਤਾ ਰਿਸ਼ਤਾ ਸਾਰੇ ਫੜਾ ਦੇ ਮੈਨੂੰ। ਸੱਚ ਬੀਬੀ ਵਾਸਤੇ ਨੀ ਲਿਆ ਹੈਗਾ?
ਓਏ ਤੂੰ ਲੈ ਜਾ।
ਮੈਨੂੰ ਇਹ ਦੱਸ, ਮੈਂ ਤੈਨੂੰ ਰਿਸ਼ਤਾ ਕਰਾਉਂਗੀ ਹੈ, ਆਖਰ ਫੇਰ ਵੀ ਤੇਰੀ ਚਾਚੀ ਹੈ।
ਉਹ ਤੂੰ ਚੁੱਪ ਆ, ਬੰਨੇ ਤੇਰੇ ਅੱਗੇ ਹੱਥ, ਤੂੰ ਟੱਪ ਜਾ। ਤੇਰੇ ਹੈ ਨਹੀਂ ਲੱਛਣ ਸੂਟਾਂ ਵਾਲੇ, ਜਾ ਭੱਜ।